ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਹਰ ਬੰਦਾ ਦਰਦ 'ਚ ਹੈ। ਪੂਰੀ ਦੁਨੀਆ ਦੇ ਵਿੱਚੋਂ ਕੋਈ ਕੰਟਰੀ, ਕੋਈ ਸ਼ਹਿਰ, ਕੋਈ ਏਰੀਆ, ਕੋਈ ਬੰਦਾ ਐਸਾ ਨਹੀਂ ਰਿਹਾ ਜਿਹਨੇ ਸਾਨੂੰ ਸੇਵਾ ਲਈ ਨਾ ਫੋਨ ਕੀਤਾ ਹੋਵੇ। ਹੁਣ ਜਿਹੜੀ ਸੇਵਾ ਦੀ ਲੋੜ ਪੈਣੀ ਆ ਨਾ, ਉਹ ਅਗਲੇ 6 ਮਹੀਨੇ ਸਾਲ 'ਚ ਪੈਣੀ ਆ। ਹੁਣ ਹੀ ਸੇਵਾ ਦਾ ਸਾਰਾ ਜ਼ੋਰ ਲਾ ਕੇ ਹੰਭ ਨਾ ਜਾਇਓ। ਅਸਲ ਸੇਵਾ ਤਾਂ ਅਜੇ ਸ਼ੁਰੂ ਹੋਣੀ ਹੈ ਜਦੋਂ ਪਾਣੀ ਘਟਣਾ। ਦਾਨ ਇਕੱਠਾ ਕਰਨਾ ਬੜਾ ਸੌਖਾ ਹੈ, ਪਰ ਦਾਨ ਨੂੰ ਸਹੀ ਜਗ੍ਹਾ ਪਹੁੰਚਾਉਣਾ ਬੜਾ ਔਖਾ ਹੈ। ਵਾਅਦਾ ਕਰਦਾ ਮੈਂ ਕਿ ਤੁਹਾਡੀ ਜਿੰਨੀ ਵੀ ਸੇਵਾ Ek Zaria ਫਾਊਂਡੇਸ਼ਨ ਦੇ ਵਿੱਚ ਆਏਗੀ ਜਾਂ ਤੁਸੀਂ ਸਾਡੇ ਤੇ ਭਰੋਸਾ ਕਰੋਗੇ, ਮੈਂ ਜ਼ੁਬਾਨ ਦਿੰਨਾ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਸੋਚ ਕੇ ਕਿ ਇੱਕ ਧੇਲੀ ਵੀ ਖਰਾਬ ਨਹੀਂ ਹੋਣ ਦੇਵਾਂਗੇ। ਤਾਂ ਇਹ ਸਾਰੇ ਭਰਾ ਨੇ ਜਿਹੜੇ ਧਰਮ ਜਾਤੀਆਂ ਤੋਂ ਉੱਪਰ ਉੱਠ ਕੇ ਤੁਸੀਂ ਦੇਖੋ ਸੇਵਾ ਕਰ ਰਹੇ ਨੇ। ਅਸੀਂ ਐਵੇਂ ਹੀ ਕਲੇਸ਼ ਪਵਾਉਂਦੇ ਰਹਿੰਦੇ ਹਾਂ ਜੀ, ਇਹ ਧਰਮ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਇੱਕ ਨੇ। ਤੁਸੀਂ ਦੇਖੋ ਅੱਜ ਸਾਡੇ ਕੋਲ ਰਮਿੰਦਰ ਸਿੰਘ ਜੀ, ਕਿੱਥੋਂ ਆਏ ਤੁਸੀਂ?
ਦੇਹਰਾਦੂਨ ਤੋਂ ਤੇ ਪੁਰਕਾਜੀ ਤੋਂ।
ਸਪੈਸ਼ਲ ਦੇਹਰਾਦੂਨ ਤੋਂ, ਤੇ ਇਹ ਸਾਡੇ ਪੁਰਕਾਰੀ ਤੋਂ।
ਪੁਰਕਾਜੀ, ਪੁਰਕਾਜੀ।
ਤੁਹਾਡਾ ਸ਼ੁਭ ਨਾਮ?
ਪੁਰਕਾਜੀ, ਮੁਜ਼ੱਫਰਨਗਰ ਤੋਂ ਆਲਮ।
ਪੁਰਕਾਜੀ ਚੌਕੀ।
ਮੁਜ਼ੱਫਰਨਗਰ ਤੋਂ। ਔਰ ਇਹ ਦੋਨੋਂ ਭਰਾ ਅੱਜ ਆਪਣੇ ਸ਼ਹਿਰ ਚੋਂ, ਆਪਣੇ ਕੰਮਕਾਰਾਂ ਚੋਂ ਆ ਮੇਰੇ ਕੋਲ ਡਿਟੇਲ ਲੈ ਕੇ ਖੜੇ ਨੇ। ਪੰਜਾਬ ਦੇ ਫਲੱਡ ਰਿਲੀਫ ਵਾਸਤੇ 67,000 ਰੁਪਏ ਟੋਟਲ ਸੇਵਾ ਕਰਕੇ 67,155 ਤੇ ਟੋਟਲ 42 ਬੰਦਿਆਂ ਨੇ ਕੰਟਰੀਬਿਊਟ ਕੀਤਾ ਜੀ। 1100, 1000, 1100, 1000, 3100, 250, 500 ਇਦਾਂ ਕਰ ਕਰਕੇ ਟੋਟਲ 42 ਬੰਦਿਆਂ ਨੇ ਸੇਵਾ ਭੇਜੀ ਹੈ। ਔਰ ਮੈਂ ਇੱਕ ਗੱਲ ਮਹਿਸੂਸ ਕੀਤੀ ਹੈ ਨਾ ਹੜ੍ਹਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚੋਂ ਕੋਈ ਕੰਟਰੀ, ਕੋਈ ਸ਼ਹਿਰ, ਕੋਈ ਏਰੀਆ, ਕੋਈ ਬੰਦਾ ਐਸਾ ਨਹੀਂ ਰਿਹਾ ਜਿਹਨੇ ਸਾਨੂੰ ਸੇਵਾ ਲਈ ਨਾ ਫੋਨ ਕੀਤਾ ਹੋਵੇ। ਸਾਡੇ ਕੋਲ ਛੋਟੇ ਛੋਟੇ ਬੱਚੇ ਆਪਣੀ ਪਾਕਟ ਮਨੀਆਂ ਦੇ ਵਿੱਚੋਂ 50-50 ਰੁਪਏ ਪਾ ਰਹੇ ਨੇ। ਲਿਟਰਲੀ ਮੈਂ ਸਕਰੀਨਸ਼ਾਟ ਅਟੈਚ ਕਰੂੰਗਾ, ਵਿੱਚ 50 ਰੁਪਏ ਸੇਵਾ। ਔਰ ਕਹਿੰਦਾ, ਉਹ ਛੋਟੀ ਭੈਣ ਸੀ, ਉਹ ਕਹਿੰਦੀ ਭਈਆ ਅਭੀ ਇਤਨੇ ਹੀ ਹੈ, ਮੇਰੀ ਪਾਕਟ ਮਨੀ ਔਰ ਮੰਮਾ ਸੇ ਮਿਲੇਗੀ, ਮੈਂ ਔਰ ਦੇ ਦੂੰਗੀ। ਮਤਲਬ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਹਰ ਬੰਦਾ ਦਰਦ 'ਚ ਹੈ। ਔਰ ਦੂਰੋਂ ਨੇੜਿਓਂ ਹਰਿਆਣੇ ਤੋਂ ਤਾਂ ਸਾਨੂੰ ਐ ਫੋਨ ਆ ਰਹੇ ਨੇ, 10 ਟਰੱਕ ਖੜੇ ਪੜੇ ਆ ਰਾਸ਼ਨ ਕੇ, ਚੱਲ ਰਹੇ ਆ ਯਹਾਂ ਸੇ। ਮੈਂ ਹੱਥ ਜੋੜ ਕੇ ਇਸ ਵੀਡੀਓ 'ਚ ਅਪੀਲ ਕਰਨਾ ਚਾਹੁੰਦਾ ਕਿ ਦਾਨ ਦੀ ਦੁਰਵਰਤੋਂ ਨਾ ਕਰਿਓ, ਕਿਉਂਕਿ ਹੁਣ ਪਿੰਡਾਂ ਦੇ ਵਿੱਚ ਕੀ ਹਿਸਾਬ ਹੋ ਗਿਆ ਕਿ 5-500 ਟਰਾਲੀਆਂ ਇੱਕ ਡਿਸਟ੍ਰਿਕਟ ਦੇ ਵਿੱਚ ਜਾ ਰਹੀਆਂ ਨੇ। ਪਿੰਡਾਂ ਦੇ ਪਿੰਡ ਜਿਹੜੇ ਸਟਾਰਟਿੰਗ 'ਚ ਲੋਕ ਖੜੇ ਹੁੰਦੇ ਨੇ, ਕੁਝ ਆਊਟਸਾਈਡਰ ਨੇ, ਕੁਝ ਅੰਦਰ ਦੇ ਨੇ। ਹੁਣ ਜਿਹੜੀ ਸੇਵਾ ਦੀ ਲੋੜ ਪੈਣੀ ਆ ਨਾ, ਉਹ ਅਗਲੇ 6 ਮਹੀਨੇ ਸਾਲ 'ਚ ਪੈਣੀ ਆ। ਹੁਣ ਹੀ ਸੇਵਾ ਦਾ ਸਾਰਾ ਜ਼ੋਰ ਲਾ ਕੇ ਹੰਭ ਨਾ ਜਾਇਓ। ਅਸਲ ਸੇਵਾ ਤਾਂ ਅਜੇ ਸ਼ੁਰੂ ਹੋਣੀ ਹੈ ਜਦੋਂ ਪਾਣੀ ਘਟਣਾ। ਤੇ Ek Zaria ਫਾਊਂਡੇਸ਼ਨ ਨੇ ਜਿੰਮਾ ਚੱਕਿਆ, 1100 ਪਿੰਡ ਪੀੜਤ ਨੇ, ਤਾਂ ਤਕਰੀਬਨ 10 ਤੋਂ 12 ਡਿਸਟ੍ਰਿਕਟ ਜਿਹੜੇ ਕਿਸੇ ਦੇ 100 ਪਿੰਡ, ਕਿਸੇ ਦਾ 70 ਪਿੰਡ, ਕਿਸੇ ਦਾ 60 ਪਿੰਡ, ਇਹਨਾਂ ਦੇ ਵਿੱਚ ਜਾ ਕੇ ਗਰਾਊਂਡ ਲੈਵਲ ਤੇ ਮੈਡੀਕਲ ਕੈਂਪ ਲਾਏਗੀ। ਤਾਂ ਸਾਡੀ Ek Zaria ਫਾਊਂਡੇਸ਼ਨ ਤੁਹਾਡੇ ਇੱਕ ਇੱਕ ਰੁਪਈਏ ਦੀ ਸੇਵਾ ਦੀ ਜ਼ਿੰਮੇਦਾਰ ਹੈ, ਉਹ ਗਲਤ ਜਗ੍ਹਾ ਨਹੀਂ ਲੱਗੇਗਾ। ਪਰ ਲੋਕ ਜਿਹੜਾ ਸਮਾਨ ਲਈ ਫੋਨ ਕਰ ਰਹੇ ਨੇ, ਉਹ ਬੜਾ ਧਿਆਨ ਨਾਲ ਸੇਵਾ ਕਰੋ। ਐਵੇਂ ਫਾਰਮੈਲਿਟੀ ਜੀ ਮਗਰੋਂ ਲਾਉਣ ਵਾਲੀ ਸੇਵਾ ਨਾ ਕਰੋ ਕਿ ਗਏ ਜਾ ਕੇ ਸਮਾਨ ਦੇ ਆਂਦਾ, ਵੀਡੀਓ ਖਿਚਾ ਲਈ ਕਿ ਲਓ ਜੀ ਸੇਵਾ ਹੋ ਗਈ। ਦਾਨ ਇਕੱਠਾ ਕਰਨਾ ਬੜਾ ਸੌਖਾ ਹੈ, ਪਰ ਦਾਨ ਨੂੰ ਸਹੀ ਜਗ੍ਹਾ ਪਹੁੰਚਾਉਣਾ ਬੜਾ ਔਖਾ ਹੈ। ਤਾਂ ਕੋਸ਼ਿਸ਼ ਕਰੋ ਕਿ ਦਾਨ ਭਾਵੇਂ ਮਦਦ ਤੁਹਾਡੀ 2 ਦਿਨ ਜੇਬ 'ਚ ਪਈ ਰਵੇ, ਘਰੇ ਪਈ ਰਵੇ, ਖਾਤਿਆਂ 'ਚ ਪਈ ਰਵੇ, ਕੋਈ ਗੱਲ ਨਹੀਂ, ਪਰ ਉਹਨੂੰ ਗਲਤ ਜਗ੍ਹਾ ਨਾ ਲਾਓ। ਹੁਣ ਇੱਕ ਬੰਦੇ ਦਾ ਸਾਨੂੰ ਸਵੇਰੇ WhatsApp message ਆਇਆ ਆ, ਮੇਰਾ ਫੜਾਇਓ ਫੋਨ। ਉਹਦੇ ਵਿੱਚ ਬੰਦਾ ਕਹਿ ਰਿਹਾ ਕਿ ਆਪ ਰਿਪਲਾਈ ਤਾਂ ਕਰ ਨਹੀਂ ਰਹੇ, ਅਸੀਂ ਸੇਵਾ ਕਿਤੇ ਹੋਰ ਕਰ ਦਈਏ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸੇਵਾ ਨੂੰ ਇੱਕ ਫਾਰਮੈਲਿਟੀ ਨਾ ਸਮਝੋ ਕਿ ਭਾਈ ਤੁਹਾਡੇ ਕੋਲ ਪੈਸੇ ਪਏ ਨੇ ਤਾਂ ਤੁਹਾਨੂੰ ਉਹ ਦੇਣੇ ਹੀ ਪੈਣੇ ਅੱਗੇ। ਇਸ ਤੋਂ ਵਧੀਆ 2 ਦਿਨ ਰੁਕ ਕੇ ਧਿਆਨ ਨਾਲ ਜਿੱਥੇ ਤੁਹਾਨੂੰ ਲੋੜ ਲੱਗਦੀ ਹੈ ਉੱਥੇ ਸੇਵਾ ਕਰ ਲਓ। ਐਦਾਂ ਸੇਵਾ ਫਾਲਤੂ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਮੇਰੀ ਬੇਨਤੀ ਹੈ, ਵੀਡੀਓ ਦੇ ਵਿੱਚ ਜਿੰਨੇ ਵੀ ਮੇਰੇ ਵੀਰ ਭੈਣ ਦੇਖ ਰਹੇ ਨੇ, ਆਹ ਰਿਕਾਰਡਿੰਗ ਸੁਣਿਓ।
ਤੇ ਨਾ ਰਿਪਲਾਈ ਕਰ ਰਹੇ ਹੋ ਤੇ ਮੈਂ ਕਿਤੇ ਸੇਵਾ ਜੀ, ਤੁਸੀਂ ਮੈਸੇਜ ਨਹੀਂ ਦੇਖ ਰਹੇ ਮੇਰਾ ਤੇ ਨਾ ਰਿਪਲਾਈ ਕਰ ਰਹੇ ਹੋ ਤੇ ਮੈਂ ਕਿਤੇ ਸੇਵਾ ਹੋਰ ਕਰ ਦੇਵਾਂ।
ਉਹ ਕਹਿੰਦੇ ਕਿ ਤੁਸੀਂ ਸੇਵਾ ਦਾ ਰਿਪਲਾਈ ਤਾਂ ਕਰ ਨਹੀਂ ਰਹੇ, ਮੈਂ ਤੁਹਾਡੀ ਸੇਵਾ ਕਿਤੇ ਹੋਰ ਕਰਦਾ। ਤਾਂ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਐਦਾਂ ਹਵੜਾ ਦਵੜੀ ਨਾ ਮਚਾਓ। ਪੰਜਾਬ ਨੂੰ ਹਜੇ ਅਗਲੇ 6 ਮਹੀਨੇ, ਸਾਲ 1100 ਪਿੰਡਾਂ ਦੇ ਵਿੱਚ ਲੋੜ ਪੈਣੀ ਹੈ, ਭਾਵੇਂ ਉਹ ਜ਼ਮੀਨਾਂ ਹੋਣ ਜਿਹੜੇ ਸਾਡੇ ਕਿਸਾਨ ਭਰਾਵਾਂ ਦੀ ਖਰਾਬ ਹੋਈਆਂ, ਤਕਰੀਬਨ 2 ਲੱਖ ਏਕੜ ਕਿੱਲਾ ਕਹਿੰਦੇ ਖਰਾਬ ਹੋ ਗਿਆ। ਤਾਂ ਹਜੇ ਅਸੈਸਮੈਂਟ ਕਰਨ ਦਿਓ ਸਾਨੂੰ ਗਰਾਊਂਡ ਤੇ ਕਿੱਥੇ ਕਿੱਥੇ ਕੀ ਲੋੜ ਹੈ। ਵਾਅਦਾ ਕਰਦਾ ਮੈਂ ਕਿ ਤੁਹਾਡੀ ਜਿੰਨੀ ਵੀ ਸੇਵਾ Ek Zaria ਫਾਊਂਡੇਸ਼ਨ ਦੇ ਵਿੱਚ ਆਏਗੀ ਜਾਂ ਤੁਸੀਂ ਸਾਡੇ ਤੇ ਭਰੋਸਾ ਕਰੋਗੇ, ਮੈਂ ਜ਼ੁਬਾਨ ਦਿੰਨਾ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਸੋਚ ਕੇ ਕਿ ਇੱਕ ਧੇਲੀ ਵੀ ਖਰਾਬ ਨਹੀਂ ਹੋਣ ਦੇਵਾਂਗੇ। ਗਰਾਊਂਡ ਤੇ ਜਾਵਾਂਗੇ, ਭਾਵੇਂ ਮੈਨੂੰ ਜਾਣਾ ਪਵੇ, ਮੇਰੀਆਂ ਟੀਮਾਂ ਨੂੰ ਜਾਣਾ ਪਵੇ, ਦੇਖ ਕੇ ਕਿਹਨੂੰ ਕਿੰਨੀ ਲੋੜ ਹੈ, ਕਿੱਦਾਂ ਦੀ ਲੋੜ ਹੈ, ਤਾਂ ਪੂਰੀ ਕਰਾਂਗੇ। ਐ ਹੀ ਨਹੀਂ ਕਿ ਬਸ ਸੇਵਾ ਆ ਗਈ ਤੇ ਲੋ ਜੀ ਦੇਤੀ ਤੇ ਰੀਲ ਪਾਤੀ, ਨਹੀਂ, ਆਰਾਮ ਨਾਲ, ਧਿਆਨ ਨਾਲ। ਤਾਂ ਇਹਨਾਂ ਨੂੰ ਸਲਾਮ ਹੈ ਔਰ ਇਹਨਾਂ ਨੂੰ ਮੈਂ ਪ੍ਰੋਮਿਸ ਕਰਦਾ ਕਿ ਇਹਨਾਂ ਦੀ ਸੇਵਾ ਬਹੁਤ ਵਧੀਆ ਜਗ੍ਹਾ ਤੇ ਇੱਕ ਲੋੜਵੰਦ ਨੂੰ ਹੀ ਪਹੁੰਚੇਗੀ। ਤਾਂ ਬਹੁਤ ਬਹੁਤ ਧੰਨਵਾਦ ਸਰ, ਬਹੁਤ ਸ਼ੁਕਰੀਆ। ਬਹੁਤ ਦੂਰ ਸੇ ਆਪ ਦੇਹਰਾਦੂਨ ਸੇ ਆਏ ਹੋ, 400 ਕਿਲੋਮੀਟਰ ਦੂਰ ਤੋਂ ਆਏ ਨੇ।
400 ਕਿਲੋਮੀਟਰ ਦੂਰ ਤੋਂ ਆਏ ਹਾਂ।
ਸਲਾਮ ਹੈ ਇਹਨਾਂ ਵੀਰਾਂ ਨੂੰ ਦੋਨਾਂ ਨੂੰ। ਔਰ ਇੱਦਾਂ ਦੇ ਬੜੇ ਵੀਰ ਸਾਡੇ ਕੋਲ, ਫੋਨ ਸਾਡੇ ਬੰਦ ਨਹੀਂ ਹੋ ਰਹੇ ਹਰ ਟਾਈਮ, ਮਤਲਬ ਸਾਡੇ ਕੋਲ ਤਕਰੀਬਨ 7-8 ਹਜ਼ਾਰ ਤਾਂ WhatsApp ਤੇ ਮੈਸੇਜ ਹੋਇਆ ਪਿਆ।
ਅਸੀਂ 1:30 ਵਜੇ ਤੋਂ ਇੰਤਜ਼ਾਰ ਕਰ ਰਹੇ ਹਾਂ ਤੁਹਾਡਾ ਇੱਥੇ ਤੋਂ। ਹਾਂ, 6:30 ਵਜੇ ਨਿਕਲ ਗਿਆ ਸੀ ਮੈਂ, 1:30 ਵਜੇ ਇੱਥੇ ਪਹੁੰਚ ਗਏ ਸੀ।
ਤੇ ਤੁਰੇ ਕਦੋਂ ਤੋਂ ਆਏ ਹੋ? तो आपको सिर्फ यही NGO क्यों मिली कि आपको ये क्यों लगा कि यहीं पर जाना है?
ਦੇਖੋ ਜੀ, ਮੈਂ ਤੁਹਾਡੀ ਵੀਡੀਓ ਕਾਫੀ ਟਾਈਮ ਤੋਂ ਦੇਖ ਰਿਹਾ ਵਾਂ, ਹੋਰ ਲਾਈਕ ਕਰ ਰਿਹਾ। ਮੈਂ ਸੋਚਿਆ ਸੀ ਜਦ ਵੀ ਮਤਲਬ ਇੱਧਰ ਲੁਧਿਆਣਾ ਜਾਂ ਅੰਮ੍ਰਿਤਸਰ ਚੱਕਰ ਲੱਗੇਗਾ ਮੇਰਾ, ਮੈਂ ਤੁਹਾਡੇ ਤੋਂ ਮਿਲ ਕੇ ਜ਼ਰੂਰ ਜਾਣਾ ਤੇ ਸੇਵਾ ਕਰਕੇ ਜਾਣੀ ਹੈ।
ਵਾਹ ਜੀ,
ਤੇ ਐਵੇਂ ਜੀ ਚੀਜ਼ ਹੋਈ, ਵਾਪਰਿਆ, ਐਵੇਂ ਜਿਹਾ ਵਧਿਆ ਹੋਇਆ, ਤਾਂ ਕਰਕੇ ਫਿਰ ਮੈਂ ਥੋੜ੍ਹਾ ਜ਼ਰੂਰੀ ਸਮਝਿਆ ਤੇ ਮੈਂ ਇਹਨਾਂ ਨੂੰ ਬੋਲਿਆ ਤੇ ਇਹਨਾਂ ਨੇ ਵੀ ਕਿਹਾ ਕਿ ਹਾਂ, ਇਕੱਠਾ ਕਰਕੇ ਚੱਲਦੇ ਹਾਂ ਅਸੀਂ ਤੇ ਸਪੈਸ਼ਲ ਤੁਹਾਨੂੰ ਦੇ ਕੇ ਆਵਾਂਗੇ, ਹੋਰ ਕਿਸੇ ਨੂੰ ਨਹੀਂ ਦੇਵਾਂਗੇ ਅਸੀਂ।
ਜ਼ਰੂਰੀ ਆਣਾ ਪਿਆ। ਨਹੀਂ ਨਹੀਂ, ਤੁਹਾਡਾ ਇਹ ਭਰੋਸੇ ਦਾ ਅਸੀਂ ਸਿਰ ਮੱਥੇ। ਹਰਿਆਣੇ ਤੋਂ, ਗੁੜਗਾਉਂ ਤੋਂ, ਰਾਜਸਥਾਨ ਤੋਂ, ਬਹੁਤ ਦੂਰੋਂ ਦੂਰੋਂ ਮੈਨੂੰ ਵੀਰ ਭੈਣ ਫੋਨ ਕਰ ਰਹੇ ਨੇ ਔਰ ਸਾਰੇ ਤਕਰੀਬਨ ਸੈਲੀਬ੍ਰਿਟੀ ਜਿੰਨੇ ਵੀ ਸੋਸ਼ਲ ਮੀਡੀਆ ਤੇ ਮੇਰੇ ਨਾਲ WhatsApp ਤੇ Instagram ਤੇ ਟੱਚ 'ਚ ਨੇ। ਸਰਗੁਣ ਮਹਿਤਾ ਜੀ ਨੇ ਸੇਵਾ ਭੇਜੀ ਦਵਾਈਆਂ ਦੀ, ਗੁਰੂ ਰੰਧਾਵਾ ਜੀ ਨੇ ਸੇਵਾ ਭੇਜੀ ਦਵਾਈਆਂ ਦੀ, ਧੀਰਜ ਕੁਮਾਰ ਬਾਈ ਜੀ ਤੁਸੀਂ ਫਿਲਮਾਂ 'ਚ ਦੇਖਦੇ ਹੋ, ਉਹਨਾਂ ਨੇ ਸੇਵਾ ਭੇਜੀ, ਪਰਮੀਸ਼ ਵੀਰੇ ਨੇ ਸੇਵਾ ਭੇਜੀ, ਸਾਰੇ ਹੀ ਸੇਵਾ ਭੇਜ ਰਹੇ ਨੇ ਦਵਾਈਆਂ ਦੀ। ਔਰ ਛੋਟੇ ਬੱਚੇ ਤੋਂ ਲੈ ਕੇ ਜੇ ਕਿਸੇ ਨੇ 5 ਰੁਪਏ ਵੀ ਕੰਟਰੀਬਿਊਟ ਕੀਤੇ ਆ, ਉਹਦੀ ਵੀ ਸੇਵਾ ਨੂੰ ਸਲਾਮ ਹੈ, ਕਿਉਂਕਿ ਇੱਥੇ ਵੀ ਨਿਰੰਤਰ ਸੇਵਾ ਚੱਲ ਰਹੀ ਹੈ। ਸਾਡੇ ਕੋਲ ਇੱਥੇ ਇੱਕ ਭਾਈ ਸਾਹਿਬ ਬੈਠੇ ਨੇ, ਉਹਨਾਂ ਦੇ ਚੂਲੇ ਖਰਾਬ ਹੋ ਗਏ ਤੇ ਉਹਨਾਂ ਦੀ ਆਹ ਦੇਖੋ ਵਿਚਾਰੇ ਖੜੇ। ਭਾਈ ਸਾਹਿਬ ਦੇਖੋ, अमृत छका हुआ है, ये छोटा बच्चा और इनके दोनों चूल्हे खराब हैं, 2 लाख रुपए डॉक्टर मांग रहे हैं, अमृत छका हुआ है, इलाज करवाने के लिए पैसे नहीं, क्योंकि यहाँ पे तो 300 65 दिन ही मेडिकल सेवा चल रही है। चलो पंजाब में हड़ अब आए हैं, लोग को देख के बहुत बुरा लग रहा है, पर यहाँ पे तो 365 दिन ही मेडिकल हड़ आए हुए हैं। यहाँ पर तो लोग रोज़ आते हैं जिनको मेडिकल ज़रूरत है। ਔਰ यहाँ ਇੱਥੇ ਵੀ ਪੇਸ਼ੈਂਟ ਦੀ ਪ੍ਰੋਪਰ ਇਨਕੁਆਇਰੀ ਹੁੰਦੀ ਹੈ, ਕਿਹਨੂੰ ਕਿੰਨੀ ਲੋੜ ਹੈ, ਕਿੱਥੇ ਕੀ ਹਿਸਾਬ ਕਿਤਾਬ ਹੈ। ਐਦਾਂ ਕਿਸੇ ਨੂੰ ਕੋਈ ਪੈਸੇ ਨਹੀਂ ਫੜਾਏ ਜਾਂਦੇ। ਚੈੱਕ ਕੀਤਾ ਜਾਂਦਾ ਕਿੱਥੇ ਕੌਣ ਹੈ ਮਰੀਜ਼, ਕਿੰਨੀ ਸੇਵਾ ਹੈ, ਕਿੱਦਾਂ ਇਹਦਾ ਇਲਾਜ ਹੋਣਾ। ਪਹਿਲਾਂ ਤਾਂ ਗਵਰਨਮੈਂਟ ਸਕੀਮ ਦੇਖੀ ਜਾਂਦੀ ਹੈ ਕਿ ਜੇ ਕੋਈ ਗਵਰਨਮੈਂਟ ਸਕੀਮ ਮਰੀਜ਼ ਨੂੰ ਲੱਗਦੀ ਹੈ ਤਾਂ ਉਹਦੇ ਨਾਲ ਫ੍ਰੀ ਇਲਾਜ ਕਰਾ ਦਿਓ। ਜੇ ਉਹ ਨਹੀਂ ਲੱਗਦੀ, ਫਿਰ ਅਸੀਂ ਡੋਨਰ ਨੂੰ ਕਹੀਦਾ ਕਿ ਆਪ ਆਪਣੀ ਸੇਵਾ ਇਨਕੋ ਦੇ ਦਿਓ, ਔਰ ਅਸੀਂ ਮਰੀਜ਼ ਨੂੰ ਵੀ ਕਹੀਦਾ ਕਿ ਅੱਧੇ ਪਚੱਧੇ ਪੈਸੇ ਤੁਸੀਂ ਵੀ ਕਰੋ। ਤੇ ਭਾਈ ਸਾਹਿਬ ਜੀ, ਤੁਹਾਡੇ ਚੂਲੇ ਕਦੋਂ ਤੋਂ ਖਰਾਬ ਨੇ? ਆ ਜਾਓ ਮਾੜਾ ਜਿਹਾ ਚੱਲ ਕੇ ਵੀ ਦਿਖਾਓ, ਕਦੋਂ ਤੋਂ ਖਰਾਬ ਨੇ ਚੂਲੇ?
ਭਾਜੀ, ਮੇਰਾ ਐਕਸੀਡੈਂਟ ਹੋ ਗਿਆ ਸੀ 18 ਦੇ ਵਿੱਚ, 18 19 ਵਿੱਚ, ਜਦੋਂ ਢਿੱਡ ਪੱਟਿਆ ਸੀ ਉਹ ਜਦੋਂ।
ਦਿਖਾਣੇ ਦਿਖਾਈਓ। ਆਹ ਦੇਖੋ, देखो, इतना लोग डोनेट करने के बाद भी ऐसे मरीजों की मदद क्यों नहीं हो पा रही, पता है? क्योंकि लोगों को मालूम ही नहीं है देने कहाँ है और इनको मालूम नहीं है मदद लें कहाँ से। इन दोनों का गैप पूरा करने के लिए ही Ek Zaria फाउंडेशन बनी है कि भाई पैसे देने वाले नहीं पता दइए कित्थे, क्योंकि आपको आप जहाँ भी देने जाओगे लोग तो आपसे पैसे खोलेंगे कि दे दो, ਸਾਨੂੰ ਦੇ ਦੋ, ਅਸੀਂ ਲੋੜਮੰਦ ਹਾਂ, ਅਸੀਂ ਨੀਡੀ ਹਾਂ। इनको नहीं पता लगेगा हम कहाँ जाएं। तो फिर Ek Zaria एक ब्रिज बनती है कि भाई आप भी यहीं पर आओ, आप भी यहीं पर आओ, हम इनके घर की इंक्वायरी करेंगे, चेक करेंगे। इनका छोटा बच्चा, अगर इनके घर की इंक्वायरी पास हुई, 2 लाख रुपए डॉक्टर ने खर्चा बताया, कुछ बोलेंगे आप भी इकट्ठे करो, लाख 1.5 लाख रुपया Ek Zaria से आप जैसे लोगों की वजह से होके इनका इलाज हो जाएगा, अपना घर चलाएगा। अब यही बंदा जाके अगर भगवान ना करे सुसाइड कर ले तो हम बोलेंगे यार बड़ा बुरा कर लिया, हमें बता देता।
ਭਾਜੀ, ਇਰਾਦਾ ਇਹੀ ਬਣਿਆ ਸੀ, ਮਜ਼ਾਕ ਨਹੀਂ, ਇਰਾਦਾ ਇਹੀ ਸੀ ਮੇਰਾ।
हैं? क्यों?
ਤੇ ਬੱਚੇ ਵੀ ਛੱਡ ਕੇ ਚਲ ਗਏ, ਰਹਿ ਮੈਂ ਇਕੱਲੇ ਗਿਆ, ਮੇਰਾ ਪੁੱਤ ਹੀ ਰਹਿ ਗਿਆ। ਜੇ ਮੇਰੀ ਜ਼ਿੰਦਗੀ ਬਣ ਗਈ ਤਾਂ ਅੱਗੇ ਇਹਦੀ ਜ਼ਿੰਦਗੀ ਬਣਦੀ ਆ, ਜੇ ਮੈਂ ਰਹਿ ਗਿਆ ਫਿਰ ਕੱਲ੍ਹ ਨੂੰ ਇਹ ਵੀ ਤੇ ਕਿਰਾਏ ਦੇ ਧੱਕੇ ਖਾਣ ਜੋਗੇ ਹੀ ਆ, ਕਿ ਨਾ ਮੇਰੇ ਕੋਲ ਜਗ੍ਹਾ ਆਪਦੀ, ਨਾ ਕੋਈ ਕਿਰਾਏ ਤੇ ਬੈਠਿਆ ਸੀ।
ਨਹੀਂ, ਮਰਨ ਨੂੰ ਤਿਆਰ ਹੂੰ।
ਭਾਜੀ, ਕੀ ਕਰਨਾ ਹੁਣ ਜਦ ਰਹਿ ਹੀ ਨਹੀਂ ਗਿਆ ਕੁਛ।
ਦੇਖੋ, ਬੰਦਾ ਕਹਿ ਰਿਹਾ ਮੈਂ ਸੁਸਾਈਡ ਹੀ ਕਰ ਲੈਣਾ ਸੀ।
ਕੋਈ ਨਹੀਂ, ਸਾਡੇ ਤੋਂ ਜਿੰਨੀ ਸੇਵਾ ਬਣ ਸਕਦੀ ਹੈ ਅਸੀਂ ਥੋੜ੍ਹੀ ਥੋੜ੍ਹੀ ਕਰਦੇ ਰਵਾਂਗੇ ਜੀ।
ਮਾਲਕ ਕਿਰਪਾ ਕਰੇ। ਮੈਂ ਪੰਜਾਬ ਤੋਂ ਬਾਹਰ ਵੀ ਲੋਕਾਂ ਨੂੰ ਇਨਸਾਨੀਅਤ ਦੇ ਵਾਸਤੇ ਕਹਿਣਾ ਚਾਹੁੰਦਾ ਕਿ ਯਾਰ ਲੋਕ ਬਹੁਤ ਦੁਖੀ ਨੇ ਗਰਾਊਂਡ ਤੇ। ਠੀਕ ਹੈ, ਆਹ ਦਿਨ ਚੱਲੇ ਨੇ 4-5 ਦਿਨ ਤੋਂ, ਲੋਕ ਬਹੁਤ ਜ਼ਿਆਦਾ ਦਰਦ ਚ ਨੇ, ਹੋਣਾ ਵੀ ਚਾਹੀਦਾ ਕਿਉਂਕਿ ਪੰਜਾਬ ਦੁਨੀਆ ਲਈ ਖੜਦਾ ਤੇ ਅੱਜ ਦੁਨੀਆ ਨੂੰ ਆਪਣੇ ਆਪ ਖੜਨਾ ਚਾਹੀਦਾ ਪੰਜਾਬ ਨਾਲ, ਇਹ ਸੋਚੇ ਬਿਨਾਂ ਕਿ ਪੰਜਾਬ ਹੱਥ ਅੱਡੇ। ਹੁਣ ਪੰਜਾਬ ਵਾਲੇ ਥੋੜੀ ਕਹਿਣਗੇ ਪਲੀਜ਼ ਆ ਕੇ ਸਾਡੀ ਮਦਦ ਕਰੋ। ਯਾਰ ਪੰਜਾਬ ਤਾਂ ਰਾਜੇ ਹੈ, ਰਾਜਿਆਂ ਦਾ ਪੰਜਾਬ ਹੈ, ਤਾਂ ਰਾਜੇ ਕਦੀ ਹੱਥ ਅੱਡਣ ਨਹੀਂ ਜਾਂਦੇ ਹੁੰਦੇ। ਤਾਂ ਤੁਹਾਨੂੰ ਜੇ ਲੱਗ ਰਿਹਾ ਕਿ ਪੰਜਾਬ ਨੂੰ ਅੱਜ ਲੋੜ ਹੈ ਤਾਂ ਆਪ ਆਪਣੀ ਜ਼ਿੰਮੇਵਾਰੀ ਸਮਝ ਕੇ ਖੜੇ ਹੋਵੋ। ਔਰ ਐਦਾਂ ਦੇ ਵੀਰ ਪੰਜਾਬ 'ਚ ਇੱਕ ਨਹੀਂ ਅਨੇਕਾਂ ਨੇ, ਬਸ ਇਹਨਾਂ ਦੀ ਕਦੀ ਵੀਡੀਓ ਵਾਇਰਲ ਨਹੀਂ ਹੋਈ, ਇਹਨਾਂ ਨੂੰ ਕਦੀ ਰੋਕ ਕੇ ਇੰਟਰਵਿਊ ਨਹੀਂ ਹੋਈ, ਤਾਂ ਕਰਕੇ ਇਹਨਾਂ ਦੀ ਮਦਦ ਨਹੀਂ ਹੋਈ। ਜੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਮੀਡੀਆ ਰਾਹੀਂ, IT ਰਾਹੀਂ ਇਹਨਾਂ ਦਾ ਪੂਰਾ ਬਣਾ ਕੇ ਕਰ ਦਈਏ ਤਾਂ ਲੋਕ ਇਹਨਾਂ ਦੀ ਵੀ ਮਦਦ ਕਰ ਦੇਣਗੇ। ਪਰ ਅਸੀਂ ਇਕੱਲੇ ਇਕੱਲੇ ਮਰੀਜ਼ ਦੀ ਕਿੱਦਾਂ ਵੀਡੀਓ ਬਣਾਈਏ? ਇੱਕ ਇੱਕ ਡਾਕੂਮੈਂਟਰੀ ਇਕੱਲੇ ਇਕੱਲੇ ਮਰੀਜ਼ ਦੀ ਕਿੱਦਾਂ ਬਣਾਵਾਂਗੇ? ਰੋਜ਼ 100-100 ਮਰੀਜ਼ ਹੈ ਤਾਂ 100 ਰੀਲਾਂ ਤਾਂ ਨਹੀਂ ਚੱਲਣੀਆਂ ਨਾ, ਇੱਕ ਅੱਧੀ ਰੀਲ ਕੋਈ ਚੱਲਦੀ ਹੈ, ਉਸ ਮਰੀਜ਼ ਦੀ ਮਦਦ ਵਾਸਤੇ ਲੋਕ ਆ ਜਾਂਦੇ ਨੇ, ਅੱਗੇ ਵਾਸਤੇ ਆਉਂਦੇ ਨੇ। ਤੁਸੀਂ ਪਲੀਜ਼ ਬੈਠੋ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਨੂੰ ਮਰਨ ਲਈ ਮਜਬੂਰ ਨਾ ਕਰੋ ਜਿਹੜੇ ਇਦਾਂ ਦੇ ਵੀਰ ਨੇ। ਅਗਰ ਤੁਸੀਂ ਭਰੋਸਾ ਕਰਦੇ ਹੋ Ek Zaria ਤੇ, ਤੁਹਾਨੂੰ ਗਰਾਊਂਡ ਤੇ ਮਿਲਾਂਗੇ, ਇਕੱਲੇ ਫੋਨ ਤੇ ਨਹੀਂ। ਅਗਰ ਇਹ 1:30 ਵਜੇ ਤੋਂ ਵੇਟ ਕਰ ਰਹੇ ਨੇ ਤਾਂ ਗੱਲ ਉਹੀ ਹੈ, ਇਹਨਾਂ ਦੀ ਵੀ ਜਿੱਦ ਸੀ ਮਿਲਣਾ ਤੇ ਸਾਡੀ ਟੀਮ ਦਾ ਜਿਹੜਾ ਸ਼ਾਮ ਦਾ ਟਾਈਮ ਹੈ, ਕਿਉਂਕਿ ਸਵੇਰ ਦੇ ਅਸੀਂ ਵੀ ਹੜ੍ਹਾਂ 'ਚ ਬਿਜ਼ੀ ਹਾਂ, ਤੇ ਇਹ ਵਿਚਾਰੇ 1:30 ਵਜੇ ਦੇ ਬੈਠੇ ਨੇ ਇੱਥੇ ਉਡੀਕ ਕਰ ਰਹੇ ਨੇ। ਸੇਵਾ ਤਾਂ ਹੀ ਸਹੀ ਜਗ੍ਹਾ ਲੱਗੂਗੀ ਨਾ, ਥੋੜਾ ਕਸ਼ਟ ਕਰਨਾ ਪੈਣਾ।
ਤੁਸੀਂ ਵੀ ਸ਼ਾਮ ਨੂੰ 7 ਤੋਂ 9 ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਅਸੀਂ ਮਿਲਦੇ ਹਾਂ। ਆਓ, ਆ ਕੇ ਬੈਠੋ, ਦੇਖੋ ਕਿਵੇਂ ਕੰਮ ਹੋ ਰਿਹਾ, ਕੀ ਹਿਸਾਬ ਕਿਤਾਬ ਹੈ, ਸਾਰਾ ਟਾਈਮ ਕੱਢ ਕੇ ਆਓ, ਤੁਹਾਨੂੰ ਮਜ਼ਾ ਆ ਜਾਊਗਾ ਸੇਵਾ ਦਾ, ਤਸੱਲੀ ਨਾਲ ਸੇਵਾ ਹੋਏਗੀ। ਸ਼ੁਕਰੀਆ ਭਾਜੀ, thank you, अच्छा लगा आपसे मिलके, thank you ਭਾਜੀ। आपका भी, आपका शुभ नाम?
ਤੌਕੀਰ ਆਲਮ। ਤੌਕੀਰ ਆਲਮ।
ਤੌਕੀਰ ਆਲਮ ਜੀ। ਸਾਡੇ ਕੋਲ ਜਿਹੜੇ ਡਾਕਟਰ ਸਾਹਿਬ ਗਏ ਸੀ ਉਹ ਵੀ ਮਿਸਟਰ ਖਾਨ ਸੀ। ਅੱਜ ਪੰਜਾਬ ਦੇ ਹੜ੍ਹਾਂ ਦੇ ਵਿੱਚ ਜਿਹੜੇ ਡਾਕਟਰ ਸਾਹਿਬ ਅੱਜ ਸੇਵਾ ਕਰਨ ਗਏ ਸੀਗੇ ਉਹ ਵੀ, ਕੀ ਨਾਮ ਸੀ ਡਾਕਟਰ ਸਾਹਿਬ ਦਾ? ਇੱਕ ਤਾਂ ਨਾਮ ਥੋੜਾ ਜਿਹਾ ਔਖਾ ਹੁੰਦਾ ਸਾਡੇ ਲਈ ਲੈਣਾ, ਸਾਨੂੰ ਇਹਦਾ ਗਲਤ ਨਾ ਲਿਆ ਦੀ ਹੈ। ਰਜ਼ਵਾਦ ਖਾਨ, ਨਸਵਾਦ ਖਾਨ ਜੀ, ਨਸਵਾਦ ਖਾਨ ਜੀ। ਤਾਂ ਇਹ ਸਾਰੇ ਭਰਾ ਨੇ ਜਿਹੜੇ ਧਰਮ ਜਾਤੀਆਂ ਦੇ ਉੱਪਰ ਉੱਠ ਕੇ ਤੁਸੀਂ ਦੇਖੋ ਸੇਵਾ ਕਰ ਰਹੇ ਨੇ। ਅਸੀਂ ਐਵੇਂ ਹੀ ਕਲੇਸ਼ ਪਵਾਉਂਦੇ ਰਹਿੰਦੇ ਆ ਜੀ, ਇਹ ਧਰਮ ਹਿੰਦੂ ਮੁਸਲਿਮ ਸਿੱਖ ਈਸਾਈ ਸਭ ਇੱਕ ਨੇ, ਜਿਹੜੇ ਪਾੜ ਪਵਾਉਂਦੇ ਨੇ ਇਹਨਾਂ ਤੋਂ ਬਚ ਕੇ ਰਹੋ। ਬਹੁਤ ਬਹੁਤ ਧੰਨਵਾਦ, thank you sir, अच्छा लगा आपसे मिलके, ਸ਼ੁਕਰੀਆ, thank you ਭਾਜੀ, ਬਹੁਤ ਧੰਨਵਾਦ। ਪਲੀਜ਼ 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 ਆ ਬੇਟਾ ਕਰੀਂ।